ਚਾਰ ਪੁਲਿਸ ਅਫਸਰ ਫਸਦੇ ਨਜ਼ਰ ਆ ਰਹੇ ਆ ਜਿਹਦੇ ਵਿੱਚ ਇੱਕ ਐਕਸਪੈਕਟ ਰੋਣੀ ਆ ਤੇ ਜਿਹਦੇ ਬੰਨਿਓ ਇਹ ਕਰਨਲ ਦੀ ਇਸ ਦਿਨ ਦੀ ਕੁੱਟਮਾਰ ਹੁੰਦੀ ਆ ਤਾਂ ਇਹ ਜੋ ਮਾਰਚ ਮਹੀਨੇ ਦੇ ਵਿੱਚ ਇਹ ਘਟਨਾ ਵਾਪਰਦੀ ਆ ਜਿੱਥੇ ਕਿ ਉਹਦੇ ਬੇਟੇ ਨੂੰ ਤੇ ਜਿਹੜਾ ਕਰਨਲ ਆ ਇਹਨਾਂ ਨੂੰ ਕੁੱਟਿਆ ਜਾਂਦਾ ਤਾਂ ਜਿਹੜਾ ਕੀ ਹੁਣ ਕਰਨਲ ਮਾਮਲੇ ਦੇ ਵਿੱਚ ਜੋ ਕਿ ਅੱਜ ਦੀ ਇੰਟਰਵਿਊ ਆ ਜਿਹੜੀ ਕਿ ਉਹਨਾਂ ਦੇ ਪਰਿਵਾਰ ਬੰਨਿਓ ਜਿਹੜਾ ਕੀ ਹੁਣ ਫਿਰ ਤੋਂ ਇੱਕ ਕਹਿੰਦਾ ਮਤਲਬ ਵੀ ਇੱਕ ਹਾਈ ਕੋਰਟ ਦੇ ਵਿੱਚ ਜਿਹੜੀ ਇਹਨਾਂ ਨੇ ਪਟੀਸ਼ਨ ਪਾਈ ਸੀ ਤਾਂ ਹਾਈ ਕੋਰਟ ਨੇ ਉਹਨਾਂ ਦਾ ਪੂਰੀ ਚੰਗੀ ਤਰ੍ਹਾਂ ਸਾਥ ਦਿੱਤਾ ਤੇ ਜਿਹੜਾ ਹੁਣ ਇਹ ਪੰਜਾਬ ਪੁਲਿਸ ਵਾਲਾ ਇੱਕ ਐਸਪੈਕਟਰ ਹੋਣੀ ਤਾਂ ਇਹਨੇ ਪਾਈ ਸੀ ਪਟੀਸ਼ਨ ਵੀ ਮੇਰੀ ਜਮਾਨਤ ਮਨਜ਼ੂਰ ਹੋ ਜੇ ਪਰ ਮਨਜ਼ੂਰ ਤਾਂ ਨਹੀਂ ਹੋਈ ਉਹ ਰੱਦ ਕਰ ਦਿੱਤੀ ਗਈ ਤਾਂ ਇਹਦੇ ਵਿੱਚ ਹੁਣ ਜਿਹੜਾ ਕਿ ਇਹ ਪੰਜਾਬ ਪੁਲਿਸ ਤੋਂ ਚੰਗੀ ਤਰ੍ਹਾਂ ਲਾਹਨਤ ਪਈਆਂ ਤੇ ਗ੍ਰਿਫਤਾਰੀ ਦੇ ਆਰਡਰ ਆ ਗਏ ਉਸ ਦੀ ਜਿਹੜਾ ਕਿ ਐਸਪੈਕਟਰ ਹੋਣੀ ਆ ਤੇ ਪਰ ਉਹ ਫਰਾਰ ਚੱਲ ਰਿਹਾ ਅੱਜ ਤੇ ਜਿਹਦੇ ਵਿੱਚ ਹੁਣ ਆਪਾਂ ਪਹਿਲੇ ਤੁਹਾਨੂੰ ਵੀਡੀਓ ਸਾਂਝੀ ਕਰ ਦਈਏ ਛੋਡੇ ਨਾਲ ਪੂਰੀ ਵੀਡੀਓ ਤੇ ਬਣੇ ਰਹੋ ਤਾ ਫਿਰ ਸਾਨੂੰ ਵੀਡੀਓ ਸੁਣਨਾ ਬਾਅਦ ਵਿੱਚ ਕਰਾਂਗੇ ਵਿਚਾਰ ਸਾਂਝੇ ਸੁਣੋ ਵੀਡੀਓ ਬਾਅਦ ਵਿੱਚ ਕਰਦੇ ਆਂ ਵਿਚਾਰ ਸਾਂਝੇ ਪੂਰੀ ਕਾਰਵਾਈ ਦੇਖਦੇ ਹੋਏ ਕਹਿ ਕਿ ਇਸ ਮਾਮਲੇ 'ਚ ਇਹਨਾਂ ਨੂੰ ਮਤਲਬ ਬੇਲ ਨਹੀਂ ਮਿਲਣੀ ਚਾਹੀਦੀ ਹੋਰ ਇਹ ਬੇਲ ਸੀਗੀ ਰੋਨੀ ਵਾਲੋ ਹੋਰ ਇੱਥੇ ਜਿਹੜੀ ਭੋਪਾਰਾਏ ਨੇ ਬੇਲ ਪਾਈ ਸੀ ਉਹਨਾਂ ਨੇ ਵਿਡਰਾ ਕਰ ਦਿੱਤੀ ਗਈ ਸੀ ਕਿ ਕਹਿੰਦੇ ਕਿ ਸਾਨੂੰ ਉੱਥੋਂ ਦੀ ਜਵਾਬ ਜਦੋਂ ਮਿਲੇਗਾ ਫੇਰ ਅਸੀਂ ਬੇਲ ਵਾਪਸ ਪਾਵਾਂਗੇ ਬਟ ਇੱਕ ਬੇਲ ਇਹਨਾਂ ਦੀ ਅੱਜ ਵਾ ਵੱਡੀ ਸਾਡੇ ਲਈ ਅਚੀਵਮੈਂਟ ਪਾਵਾਂਗੇ ਕਿ ਸਾਨੂੰ ਇਹ ਜਸਟਿਸ ਮਿਲਿਆ ਹੈ ਅਜੇ ਤੱਕ ਸਾਨੂੰ ਕੋਰਟ ਤੋਂ ਹਰ ਬੇਰੀ ਜਸਟਿਸ ਮਿਲਿਆ ਹੈ ਮਗਰ ਅਜੇ ਵੀ ਸਭ ਤੋਂ ਸ਼ਰਮਦੀਦੀ ਚੀਜ਼ ਹੈ ਵੈ ਕਿ ਅਗਰ ਪੰਜਾਬ ਪੁਲਿਸ ਐਫ ਆਈ ਆਰ 307 ਦੀ ਤਾਰਾ ਲੱਗੀ ਹੋਈ ਹੈ ਜਿਹੜੀ ਪੁਲਿਸ ਪਟਿਆਲੇ FIR दर्ज हुई है ते की पंजाब पुलिस ਦਾ ਬਿਸ਼ੱਕ ਉਹ UT ਤੇ ਤੇ ਇਨਵੈਸਟੀਗੇਸ਼ਨ ਸ਼ਿਫਟ ਹੋਈ ਹੈ ਨਾ UT ਨੂੰ ਤੇ ਇਨਵੈਸਟੀਗੇਸ਼ਨ ਮਾਰਕ ਹੋਈ ਹੈ ਜਿਸ ਬੰਦੇ ਤੇ ਉੱਪਰ 307 ਦੇ ਪਰਚੇ ਲੱਗੇ ਹੁਣ ਕੀ 70 ਦਿਨ ਤੋਂ ਉਹ ਫਰਾਰ ਪੁਲਿਸ ਆਫਸਰ ਕਿ ਪੁਲਿਸ ਮੈਕਮੇਨ ਨੂੰ ਹੈ ਪਤਾ ਨਹੀਂ ਹੈ ਕਿ ਉਹਨਾਂ ਦੇ ਚਾਰ ਆਫਸਰ ਕਿੱਥੇ ਹਨ ਮਤਲਬ 70 ਦਿਨ ਤੋਂ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ ਤੇ ਉਹਨਾਂ ਦੇ ਅਗੇਂਸਟ ਕੀ ਇਨਕੁਆਇਰੀ ਕੀਤੀ ਹੈ ਪੁਲਿਸ ਮੈਕਮੇਨ ਨੇ ਮਤਲਬ ਚਾਰ ਪੁਲਿਸ ਆਫਸਰ ਜਿਹੜੇ ਪੰਜਾਬ ਦੇ ਗੁੰਡਾ ਜਿਹੜੇ ਕਹਿੰਦੇ ਨੇ ਇਨਕਾਊਂਟਰ ਸਪੈਸ਼ਲਿਸਟ ਐ ਉਹ ਇਨਕਾਊਂਟਰ ਸਪੈਸ਼ਲਿਸਟ ਗੁੰਮੇ ਪਏ ਹਨ ਜਿੱਪ ਭੱਜੇ ਪਏ ਹਨ ਮਗਰ ਪੰਜਾਬ ਪੁਲਿਸ ਨੂੰ ਪਤਾ ਨਹੀਂ ਹੈ ਕਿੱਥੇ ਭੱਜੇ ਹੋਏ ਹੁਣ ਨਾ ਉਹਨਾਂ ਨੂੰ ਪਕੜਨ ਦੀ ਉਹ ਕੀਤੀ ਜਰੀ ਉਹ ਪਟਿਆਲੇ ਫਿਰਦੇ ਨੇ ਕੁੰਮਦੇ ਨਾਮ ਨਾਲ ਐਸ਼ਾ ਕਰ ਰਹੇ ਨੇ ਪਾਟੀਆਂ ਕਰਦੇ ਨੇ ਮੈਂ ਪੁੱਛੀ ਹੈ ਗੱਲ ਉਹ ਕਹਿੰਦੇ ਜੀ ਸਾਡੇ ਕੋਲ ਕੋਈ ਅਥਾਰਟੀ ਨਹੀਂ ਹੈ ਉਹਨਾਂ ਨੂੰ ਪਕੜਨ ਦੀ ਉਹ ਤੇ ਯੂਟੀ ਕਰੇਗੀ ਮੈਂ ਉਹਨਾਂ ਨੂੰ ਇਹ ਕਹਿ ਕੇ ਆਈ ਆ ਕਿ ਯੂਟੀ ਤੇ ਤੇ ਇਨਵੈਸਟੀਗੇਸ਼ਨ ਆਰਡਰ ਹੋਈ ਹੈ ਤੇ ਤੁਸੀਂ ਇਹ ਦੱਸੋ ਐਫ ਆਈ ਆਰ ਤੇ ਪਟਿਆਲੇ ਦੀ ਹੈ ਨਾ ਅਗਰ ਜੇ ਪਟਿਆਲੇ ਐਫ ਆਈ ਆਰ ਹੋਈ ਹੈ ਜੜੀ ਤੇ ਪਹਿਲੇ ਤੇ ਸਭ ਤੋਂ ਪਹਿਲੇ ਪਟਿਆਲੇ ਮਹਿਕਮੇ ਦਾ ਫਰਜ ਬੰਦਾ ਉਹ ਚਾਰਾਂ ਨੂੰ ਫੜਨਾ ਕਿ ਜਿਹੜੀ 307 ਦੀ ਧਾਰਾ ਲੱਗੀ ਹੋਈ ਹੈ ਇੱਕ ਗੈਂਗ ਮਿਲ ਕੇ ਜਿਹੜਾ ਘਟਿਆ ਤੁਹਾਨੂੰ ਮੈਂ ਵੀਡੀਓਜ਼ ਵੀ ਦਿਖਾਈ ਸੀ ਜਿੱਥੇ ਵੈਪਨ ਵੀ ਸੀਗੇ ਜਿਹੜੇ ਯੂਨੀਫਾਰਮ ਬੰਦੇ ਵੀ ਸੀਗੇ ਇਹ ਗੈਂਗਵਾਰ ਕੀਤੀ ਹੈ ਹੋਰ ਕਲਾ ਤੁਸੀਂ ਦੇਖਿਆ ਹੀ ਹੈ ਮੰਡੋਰ ਵਾਲਾ ਕੇਸ ਵੀ ਜਿਹੜਾ ਹੋਇਆ ਹੈ ਤੁਸੀਂ ਖੁਦ ਸੁਣਿਆ ਹੈ ਕਿ ਜਸਵਿੰਦਰ ਕੌਰ ਬਾਠ ਕਹਿ ਰਹੇ ਨੇ ਕਿ ਅਦਾਲਤ ਦੀ ਇਸ ਕਾਰਵਾਈ ਦੇ ਉੱਤੇ ਉਹਨਾਂ ਨੂੰ ਪੂਰੀ ਤਸੱਲੀ ਹੈ ਪਰ ਨਾਲ ਹੀ ਉਹਨਾਂ ਨੇ ਸਵਾਲ ਚੁੱਕੇ ਨੇ ਪਟਿਆਲਾ ਪੁਲਿਸ ਦੇ ਉੱਤੇ ਕਿ ਉਦੋਂ ਤਤਕਾਲੀ ਐਸਐਸਪੀ ਜਿਹੜੇ ਕਿ ਹੁਣ ਤਰੱਕੀ ਮਿਲ ਗਈ ਹੈ ਡੀਆਈਜੀ ਬਣ ਗਏ ਆਈਪੀਐਸ ਡਾਕਟਰ ਨਾਨਕ ਸਿੰਘ ਪਰ ਹੁਣ ਉੱਥੇ ਵਰੁਣ ਸ਼ਰਮਾ ਐਸਐਸਪੀ ਨੇ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਗਈ ਔਰ ਇਹ ਵੀ ਜਾਣਕਾਰੀ ਮਿਲਦੀ ਉਹ ਕਹਿੰਦੇ ਕਿ ਉਦੋਂ ਤਾਂ ਭਰੋਸਾ ਦਿੱਤਾ ਗਿਆ ਸੀ ਕਿ 45 ਦਿਨਾਂ ਦੇ ਅੰਦਰ ਅੰਦਰ ਡਿਪਾਰਟਮੈਂਟਲ ਇਨਕੁਆਇਰੀ ਕਰਕੇ ਨਤੀਜੇ ਤੇ ਪਹੁੰਚਾਵਾਂਗੇ ਮਾਮਲਾ ਪਰ 45 ਦਿਨ ਛੱਡੋ 70 ਦਿਨ ਹੋ ਗਏ ਕੁਛ ਨਹੀਂ ਬਣਿਆ ਉਹ ਕਹਿੰਦੇ ਕਿ ਮੰਨਿਆ ਕਿ ਮਾਨਯੋਗ ਅਦਾਲਤ ਦੇ ਹੁਕਮਾਂ ਤੋਂ ਦੇ ਕਰਕੇ ਪੁਲਿਸ ਇੰਸਪੈਕਟਰਾਂ ਦੇ ਅਧਿਕਾਰੀਆਂ ਦੇ ਅਫਸਰਾਂ ਦੇ ਖਿਲਾਫ ਜਾਂਚ ਚ ਚੰਡੀਗੜ੍ਹ ਪੁਲਿਸ ਕਰ ਰਹੀ ਹੈ 4 ਮਹੀਨੇ ਦਾ ਸਮਾਂ ਬੱਧ ਕੀਤਾ ਗਿਆ ਪਰ ਉਹ ਤਾਂ ਇੱਕ ਜਾਂਚ ਸ਼ਿਫਟ ਕੀਤੀ ਗਈ ਹੈ ਨਾ ਕਾਰਵਾਈ ਕਰਨ ਨੂੰ ਲੈ ਕੇ ਧਾਰਾ ਜਿਹੜੀ 307 ਦੇ ਤਹਿਤ ਕਿਉਂਕਿ ਗੰਭੀਰ ਦੋਸ਼ ਲੱਗੇ ਨੇ ਔਰ ਸੀਸੀਟੀਵੀ ਫੁਟੇਜ ਵੀ ਆ ਸਾਰੇ ਸਬੂਤ ਵੀ ਨੇ ਤੇ ਗ੍ਰਿਫਤਾਰੀ ਕਿਉਂ ਨਹੀਂ ਇਹ ਇੰਸਪੈਕਟਰ ਰੋਣੀ ਸਿੰਘ ਮਾਮਲੇ ਦੇ ਵਿੱਚ ਵੀ ਜਦੋਂ ਪਟੀਸ਼ਨ ਪੈਂਦੀ ਹੈ ਅਦਾਲਤ ਨੇ ਵੀ ਪੁੱਛਿਆ ਸੀ ਆ ਪੁਲਿਸ ਨੂੰ ਕਿ ਗ੍ਰਿਫਤਾਰੀ ਕਿਉਂ ਨਹੀਂ ਐਡੇ ਗੰਭੀਰ ਮਾਮਲੇ ਵਿੱਚ ਕੀਤੀ ਗਈ ਉਹਨਾਂ ਦੀ ਔਰ ਕੌਣ ਵਿਚਾਰਿਆ ਉਹਨਾਂ ਪੁਲਿਸ ਅਫਸਰਾਂ ਨੂੰ ਔਰ ਇਹੀ ਜਿਹੜੇ ਸਵਾਲ ਚੁੱਕੇ ਨੇ ਜਸਵਿੰਦਰ ਕਾਰਬਰਾ ਬਾਠ ਹੋਣਾ ਨੇ ਉਹਨਾਂ ਨੇ ਆਖਿਆ ਕਿ ਅਸੀਂ ਐਸਐਸਪੀ ਨਾਲ ਮੁਲਾਕਾਤ ਵੀ ਕੀਤੀ ਹੈ ਉਹਨਾਂ ਤੋਂ ਇਹ ਜਵਾਬ ਵੀ ਮੰਗਿਆ ਪਰ ਹਾਲੇ ਤੱਕ ਇਸੇ ਵੀ ਤਰ੍ਹਾਂ ਦੀ ਕਾਰਵਾਈ ਨਹੀਂ ਹੋਈ ਗ੍ਰਿਫਤਾਰੀ ਨਹੀਂ ਕੀਤੀ ਗਈ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ ਉਹ ਕਹਿੰਦੇ ਕਿ ਠੀਕ ਹੈ ਜਾਂਚ ਪੜਤਾਲ ਚੰਡੀਗੜ੍ਹ ਪੁਲਿਸ ਕਰ ਰਹੀ ਹੈ ਪਰ ਹੇਠਲੇ ਪੱਧਰ ਦੇ ਉੱਤੇ ਗੰਭੀਰ ਮਾਮਲੇ ਵਿੱਚ ਗ੍ਰਿਫਤਾਰੀ ਕਿਉਂ ਨਹੀਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਆਏ ਹਨ ਉਹਨਾਂ ਨੇ ਕਾਫੀ ਕੁਝ ਬਿਆਨ ਕੀਤਾ ਹੈ ਮੈਂ ਐਸਐਸਪੀ ਬਰੁੰਜੀ ਨਾਲ ਮੀਟਿੰਗ ਸੀਗੀ 12 ਵਜੇ ਹੋ ਗਿਆ ਨਾ ਬਗੇ ਹੋਏ ਸੀਗੇ ਤੇ ਫਿਰ ਉਹਨਾਂ ਨੇ ਸਾਨੂੰ 3:30 ਵਜੇ ਦਾ ਟਾਈਮ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਮਿਲ ਕੇ ਆਈ ਹਾਂ ਔਰ ਦਿਸ ਵਾਸ ਰਿਗਾਰਡਿੰਗ ਡਿਪਾਰਟਮੈਂਟਲ ਇਨਕੁਆਇਰੀ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਜਿਹੜੀ ਤੁਹਾਨੂੰ ਵੀ ਐਸਐਸਪੀ ਨਾਨਕ ਨੇ ਉਸ ਵੇਲੇ ਉਸ ਵੇਲੇ ਤੇ ਐਸਐਸਪੀ ਨਾਨਕ ਨੇ ਕਹਿ ਸੀ ਕਿ 45 ਡੇਜ਼ ਦੇ ਅੰਦਰ ਉਹ ਖਤਮ ਕਰਨਗੇ ਤੇ ਉਹ 45 ਡੇਜ਼ ਦੇ ਆਜ 70 ਦਿਨ ਹੋ ਗਏ ਨਾ ਇਨਕੁਆਇਰੀ ਦਾ ਕੋਈ ਮੂਹਰ ਨਹੀਂ ਜੇਗਾ ਆਪਾਂ ਦੋ ਹਫ਼ਤੇ ਤਿੰਨ ਹਫ਼ਤੇ ਪਹਿਲੇ ਵੀ ਗਏ ਸੀ ਉਹਨਾਂ ਨੂੰ ਪੁੱਛਣ ਲਈ ਤੇ ਉਹਨਾਂ ਨੇ ਕਿਹਾ ਜੀ ਡਿਪਾਰਟਮੈਂਟਲ ਇਨਕੁਆਇਰੀ ਚੱਲ ਰਹੀ ਹੈ ਜੀ ਅੱਗੇ ਪੋਸਟਿੰਗ ਚਲੇ ਗਈ ਹੈ ਤੇ ਅਜੇ ਰੁਕੀ ਪਈ ਹੈ ਤੇ ਸਾਨੂੰ ਕੋਈ ਇਨਫੋਰਮੇਸ਼ਨ ਮਿਲ ਨਹੀਂ ਰਹੀ ਇਸ ਇਨਕੁਆਇਰੀ ਦੀ ਹੁਣ ਇਨਕੁਆਇਰੀ ਦੀ ਇਨਫੋਰਮੇਸ਼ਨ ਇਹਦਾ ਕਿ ਉਹ ਕਹਿੰਦੇ ਇਨਕੀ ਜਿਹੜੇ 8 ਬੰਦੇ ਇਥੇ 12 ਬੰਦਿਆਂ ਦੀ ਟੋਟਲ 13 ਬੰਦੇ ਹੈਗੇ ਜਿਹੜੇ ਸਸਪੈਂਡ ਹੈਗੇ ਉਹਨਾਂ ਵਿੱਚੋਂ ਜਿਹੜੇ 8 ਬੰਦੇ ਪਟਿਆਲੇ ਪੋਸਟਡ ਹਨ ਉਹਨਾਂ ਦੇ ਅਗੇਂਸਟ ਉਹਨਾਂ ਨੇ ਇਨਕੁਆਇਰੀ ਜਿਹੜੀ ਬੰਦ ਕਰ ਦਿੱਤੀ ਗਈ ਸੀਗੀ ਜਿਹੜੀ ਐਸਐਸਪੀ ਸਰਨਜੀਤ ਮੈਡਮ ਅਗੇ ਉਹਨਾਂ ਨੇ ਉਹ ਇਨਕੁਆਇਰੀ ਕਰ ਦਿੱਤੀ ਸੀਗੀ ਜੀ ਕੋਰਟ ਤੇ ਕੇਸ ਚਲੇਗਾ ਤੇ ਦੋਨੋਂ ਪਾਸੇ ਸਜ਼ਾ ਨਹੀਂ ਦੇਣਾ ਚਾਹੁੰਦੇ ਡਿਪਾਰਟਮੈਂਟਲ ਇਨਕੁਆਇਰੀ ਬੰਦ ਕਰ ਦਿੱਤੀ ਸੀਗੀ ਤਿਉ ਵਰੁਣ ਜੀ ਨੇ ਅੱਜ ਓਪਨ ਕਰਾਈਏ ਉਹ 8 ਬੰਦਿਆਂ ਦੀ ਇਨਕੁਆਇਰੀ ਵਰੁਣ ਜੀ ਨੇ ਕਿਹਾ ਕਿ ਅਸੀਂ ਇੱਥੇ ਕਰਾਂਗੇ ਪਟਿਆਲੇ ਹਰ ਉਨ੍ਹਾਂ ਨੂੰ ਸਜ਼ਾ ਦਿੱਤੀ ਜਾਏਗੀ ਹੋਰ ਜਿਹੜੇ 4 ਐਸ ਐਚਓ ਸੀਗੇ ਉਹ ਜਿਹੜੇ ਜ਼ਿਲ੍ਹਿਆਂ 'ਚ ਪੋਸਟਡ ਹੈਗੇ ਉਹ ਇਨਕੁਆਇਰੀ ਉਸ ਜ਼ਿਲ੍ਹਿਆਂ 'ਚ ਕਰਨ ਲਈ ਉਹਨਾਂ ਨੇ ਲੈਟਰ ਅੱਗੇ ਉਹਨਾਂ ਦੀ ਪੂਰੀ ਫਾਈਲ ਜਿਹੜੀ ਹੈ ਭੇਜ ਦਿੱਤੀ ਗਈ ਹੈ ਤੇ ਜਿਹੜੀ ਉਹ 45 ਡੇਸ ਤੇ ਨਹੀਂ ਹੋਈ ਹੈ ਉਹਨਾਂ ਨੇ ਵਰੁਣ ਜੀ ਨੇ ਸਾਨੂੰ ਉਮੀਦ ਦਿੱਤੀ ਹੈ ਕਿ ਇਹ ਇਨਕੁਆਇਰੀ 100% ਹੋਏਗੀ ਮੈਨੂੰ ਪੁਲਿਸ ਵੱਲੋਂ ਹੁਣੇ ਕੋਈ ਗਿਲਾ ਸ਼ਿਕਵਾ ਨਹੀਂ ਹੈ ਉਹਨਾਂ ਨੇ ਇੱਕ ਜਿਹੜੀ ਕਹਿੰਦੇ ਮੈਂ ਹੁਣ ਆਇਆ ਤੇ ਮੈਨੂੰ ਉਹਨਾਂ ਨੂੰ ਵੀ ਕੁਝ ਟਾਈਮ ਦੇਣਾ ਪਏਗਾ ਜੋ ਉਹਨਾਂ ਨੇ ਕਿਹਾ ਦੇਖੋ ਹਰ ਮੈਂ ਪਹਿਲੇ ਵੀ ਕਿਹਾ ਹਰ ਇੱਕ ਪੁਲਿਸ ਖਰਾਬ ਨਹੀਂ ਹੈ ਜਿਹੜੇ ਸਾਡੇ ਨਾਲ ਉਹ ਸਾਨੂੰ ਸਪੋਰਟ ਕਰ ਰਹੇ ਤੇ ਉਹਨਾਂ ਦੀ ਸਪੋਰਟ ਲਈ ਹਾਂ ਕਦੇ ਉਹਨਾਂ ਨੇ ਕਿਹਾ ਕਿ ਜਿਹੜੇ 8 ਬੰਦੇ ਨੇ ਉਹਨਾਂ ਦੀ ਅਸੀਂ ਇਨਕੁਆਇਰੀ ਤੇ ਕਰਾਂਗੇ ਦੂਜਾ ਮੇਰਾ ਅੱਜ ਉਹਨਾਂ ਨੂੰ ਪੁਆਇੰਟ ਸੀ ਕਿ ਇਹਨਾਂ ਦੇ ਵੈਪਨ ਜਿਹੜੇ ਉਹ ਵੈਪਨ ਇਹਨਾਂ ਨੇ ਜਮਾ ਕਰਾਏ ਹਨ ਜਾਂ ਨਹੀਂ ਤੇ ਉਹਨਾਂ ਨੇ ਕਿਹਾ ਇੱਕ ਚਿੱਠੀ ਲਿਖ ਦੋ ਉਹ ਸਾਨੂੰ ਦੇ ਦਿਓ ਤੇ ਅਸੀਂ ਇਹਨਾਂ ਦੇ ਵੈਪਨਸ ਜਿਹੜੇ ਉਹ ਆ ਵਾਪਸ ਲੈ ਲਾਂ ਤੇ ਜਾਣ ਗਿਆ ਚਾਰੋ ਐਸਐਸਓ ਤੇ ਦੂਜਾ ਇਤਿਜਾ ਪੁਆਇੰਟ 'ਤੇ ਉਹਨਾਂ ਨੂੰ ਇਹ ਕਿਹਾ ਸੀ ਜਿਹੜਾ ਰੋਨੀ ਸਿੰਘ ਦੀ ਗੱਡੀ ਕੋਰਟ ਜਾ ਰਹੀ ਸੀ ਉਸ ਵਿੱਚ ਪੁਲਿਸ ਮੁਲਾਜ਼ਮ ਅਜੇ ਵੀ ਗੱਡੀ ਚਲਾ ਰਹੇ ਨੇ ਤੇ ਜਿਹੜਾ ਸਸਪੈਂਡਡ ਆਫੀਸਰ ਹੁੰਦਾ ਉਸ ਨੂੰ ਕੀ ਮੁਲਾਜ਼ਮ ਨਾਲ ਦਿੱਤਾ ਜਾਂਦਾ ਹੈ ਗਨਮੈਨ ਤੇ ਉਹਨਾਂ ਦੀ ਗੱਡੀਆਂ ਚਲਾਣ ਲਈ ਤੇ ਇਸਦੀ ਵੀ ਉਹਨਾਂ ਨੇ ਕਿਹਾ ਮੈਂ ਇਨਕੁਆਇਰੀ ਕਰਕੇ ਦੱਸੂਗਾ ਹੋਰ ਅੱਜ ਦੀ ਸਭ ਤੋਂ ਵੱਡੀ ਖਬਰ ਆਵੇ ਉਹਨਾਂ ਨੇ ਤੁਸੀਂ ਇਨਵੈਸਟੀਗੇਸ਼ਨ ਦੇ ਵਿੱਚ ਕਿੰਨਾ 파ਰਟ ਲਿੱਤਾ ਹੈ ਦਾ ਰਿਪੋਰਟ ਦਾ ਕਿੰਨੀ ਹੁੰਦੀ ਰਹੀ ਹੈ ਕਿ ਸਾਡੇ ਨਾਲ ਉਹ ਇਨ ਟੱਚ ਹੈਗੇਨ ਕਨਾਲ ਬਾੜ ਦੀ ਸਟੇਟਮੈਂਟ ਹੋ ਚੁੱਕੀ ਹੈ ਐਫ ਆਈ ਆਰ ਉਹਨਾਂ ਨੇ ਉਹਨਾਂ ਨੇ ਹੀ ਐਫ ਆਈ ਆਰ ਰੋਕਤੀ ਹੈ ਉਹਨਾਂ ਨੇ ਕੋਰਟ ਤੇ ਜੱਜ ਸਾਹਿਬ ਨੂੰ ਵੀ ਕਿਹਾ ਸੀ ਅਸੀਂ ਉਹਨਾਂ ਨੂੰ ਅਰੈਸਟ ਕਰਨ ਲਈ ਫਿਰ ਰਹੇ ਹਾਂ ਮਗਰ ਉਹ ਦੇਖੋ ਪੁਲਿਸ ਵਾਲੇ ਨੇ ਉਹਨਾਂ ਨੂੰ ਪਤਾ ਭਜ ਨਾ ਕੀਤਾ ਇਹਨਾਂ ਨੂੰ ਸਾਰੇ ਰਾਹ ਆਂਦੇ ਨੇ ਤੇ ਐ ਆਪਣੇ ਆਪ ਨੂੰ ਭਜੇ ਹੋਏ 70 ਦਿਨ ਤੋਂ ਦੇਖੋ ਪੁਲਿਸ ਹੀ ਹੈਲਪ ਕਰ ਲਈ ਹੋਏਗੀ ਮਤਲਬ ਐਟ ਹੈ ਜਿਹੜੀ ਪੰਜਾਬ ਪੁਲਿਸ ਹੈ ਉਹਨਾਂ ਨੂੰ ਸਪੋਰਟ ਕਰ ਰਹੀ ਆ ਜਿਵੇਂ ਕਿ ਕਿ ਬਹੁਤ ਵਾਰ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦੇ ਅੰਦਰ ਉਹਨਾਂ ਦੇ ਘਰ ਹਨ ਉੱਥੇ ਜਾ ਕੇ ਵੀ ਰਹਿੰਦੇ ਤੇ ਅਗਰ ਪੁਲਿਸ ਉਹਨਾਂ ਨੂੰ ਹੈਲਪ ਨਾ ਕਰੇ ਤੇ ਉਹ ਇਦਾਂ ਭੱਜ ਨਹੀਂ ਸਕਦੇ ਦੂਜੀ ਗੱਲ ਸਿੱਟ ਵਾਲੇ ਆ ਕੇ ਰੇਡ ਕਰਕੇ ਅਗੇ ਜਦੋਂ ਆਂਦੇ ਨੇ ਇੱਥੇ ਉਹਨਾਂ ਨੂੰ ਫੜਨ ਜਦੋਂ ਆਂਦੇ ਨੇ ਤੇ ਉੱਥੇ ਇੱਥੇ ਐਂਟਰੀ ਕਰਨੀ ਪੈਂਦੀ ਹੈ ਜਦੋਂ ਐਂਟਰੀ ਕਰ ਦਿੰਦੇ ਤੇ ਮਹਿਕਮਾ ਦੇ ਬੰਦੇ ਉਹਨਾਂ ਨੂੰ ਦਰਦ ਦਿੰਦੇ ਨੇ ਉਹ ਭੱਜ ਜਾਂਦੇ ਹੋਰ ਮਤਲਬ ਸਭ ਤੋਂ ਸ਼ਰਮਿੰਦੀ ਦੀ ਦੀ ਗੱਲ ਹੈ ਵੈ ਕਿ 70 ਦਿਨ ਅੱਜ ਹੋ ਗਏ ਤੇ ਚਾਰ ਪੁਲਿਸ ਵਾਲੇ ਨਹੀਂ ਫੜੇ ਗਏ ਪੁਲਿਸ ਵਾਲਿਆਂ ਕੋਲ ਤੇ ਇਸ ਵਿੱਚ ਕੋਈ ਨਾ ਕੋਈ ਤੇ ਵੱਡੀ ਇਨਵੋਲਵਮੈਂਟ ਹੋਏਗੀ ਜੀ ਤੁਸੀਂ ਮੈਨੂੰ ਇਹ ਦੱਸੋ ਅੱਜ ਕੋਈ ਮਾ ਬੱਚਾ ਉਹ ਹੁੰਦਾ ਕਿੰਨਾ 24 ਘੰਟੇ ਚ ਐ ਫੜ ਲੈਂਦੇ ਕੋਈ ਆਤੰਗਵਾਦੀ ਐ 24 ਘੰਟੇ ਚ ਫੜ ਲੈਂਦੇ ਤੇ ਇਹ ਚਾਰ ਆਤੰਗਵਾਦੀਆਂ ਨੂੰ ਫੜ ਨਹੀਂ ਸਕਿਆ ਚਾਰ ਗੁੰਡਿਆਂ ਨੂੰ ਨਹੀਂ ਫੜ ਸਕਿਆ ਪੁਲਿਸ ਤੇ ਜਿਨ੍ਹਾਂ ਦੇ ਘਰ ਇੱਥੇ ਨੂੰ ਨਾਲ ਦੀ ਵਾਈਫ ਇੱਥੇ ਨੂੰ ਉੱਥੇ ਘੁੰਮ ਰਹੇ ਤੇ ਉਹਨਾਂ ਨੂੰ ਨਹੀਂ ਫੜ ਸਕਿਆ ਇਸ ਲਾਈਨ ਤੇ ਕੀ ਸੈਕੂ ਦਾ ਕੀ ਹੁੰਦਾ ਉਹਦੇ ਵਿੱਚ ਤੁਸੀਂ ਮੇਰੇ ਕੋਲ ਬਸ ਇਹ ਗੱਲ ਦੱਸਣ ਲਈ ਆਜ ਦੀ ਅਜੀ ਜੀ ਬੋਲਦੇ ਨੇ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਹੁਣ ਕਾਰਨ ਕਿ ਐਸੀ ਬੰਦ ਹੋ ਗਈ ਸੀ ਤੇ ਅੱਜ ਵਰੁਣ ਸਰ ਨੇ ਬੋਲਿਆ ਕਿ ਮੈਂ ਵਾਪਸ ਉਸ ਨੂੰ ਓਪਨ ਕੀਤਾ ਐ ਅੱਠ ਬੰਦੇ ਆਲੇ ਹੁਣ ਉਹਨਾਂ ਨੇ ਕਿਹਾ ਮੈਂ ਵਾਪਸ ਓਪਨ ਕੀਤਾ ਤੇ ਹੁਣ ਵਾਪਸ ਉਹਨਾਂ ਨੂੰ ਟਾਈਮ ਐ ਤੇ ਜੀ ਆਈ ਗਾਟ ਨੋਜ਼ ਵਾਟ ਦੇ ਆਰ ਅਪ ਟੂ ਕੋਈ ਖਾਸ ਗੱਲ ਨਹੀਂ ਕਿ ਐਸਾ ਕੋਈ ਸ਼ੇਅਰ ਇਹ ਦਿੱਤਾ ਵਾਦਾ ਕੀਤਾ ਸੀ ਗੁਰੂ ਕੀ ਕੋਈ ਗਲਤ ਮੀਟਿੰਗ ਨਹੀਂ ਜੀ ਅੱਜ ਤੱਕ ਮੁੱਖ ਮੰਤਰੀ ਸਾਹਿਬ ਦੇ ਉੱਥੋਂ ਕੋਈ ਫੋਨ ਨਹੀਂ ਆਇਆ ਉਹਨਾਂ ਦੇ OSD ਨੂੰ ਮੈਂ 10 ਫੋਨ ਕੀਤੇ ਹੋਣੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਰਿਪਲਾਈ ਨਹੀਂ ਦਿੱਤਾ ਮੁੱਖ ਮੰਤਰੀ ਸਾਹਿਬ ਜਿਹੜੇ ਹਰ ਕਹਿੰਦੇ ਨੇ ਸ਼ਹੀਦਾਂ ਦੇ ਘਰ ਪਹੁੰਚ ਜਾਂਦੇ ਨੇ ਤੇ ਉਹ ਸ਼ਹੀਦ ਕੀ ਵੇਟ ਕਰ ਰਹੀ ਸੀ ਸਾਡੇ ਹਸਬੰਡ ਸ਼ਹੀਦ ਹੋ ਜਾਣ ਫੇਰ ਆਣਗੇ ਸਾਨੂੰ ਇਹ ਜੀ ਮੁੱਖ ਮੰਤਰੀਆਂ ਦਾ ਕੀ ਕਰਨਾ ਨਾ ਕੋਈ ਸਾਨੂੰ ਪੋਲੀਟਿਸ਼ੀਅਨ ਦਾ ਸਪੋਰਟ ਮਿਲਿਆ ਨਾ ਕੋਈ ਪੋਲੀਟੀਕਲ ਸਪੋਰਟ ਮਿਲਿਆ ਨਾ ਅੱਜ ਤੱਕ ਉਹਨਾਂ ਦੇ ਘਰੋਂ ਜਾਂ ਉਹਨਾਂ ਦੇ ਪਰਿਵਾਰ ਵਾਲੋਂ ਜਾਂ ਕਿਸੇ ਦਾ ਵੀ ਕੋਈ ਫੋਨ ਆਇਆ ਹਾਂ ਜਿਸ ਦਿਨ ਅਸੀਂ ਮਿਲ ਕੇ ਆਏ ਉਸਦੇ ਅਗਲੇ ਦਿਨ ਸਾਡੇ ਕੋਲ ਇੱਕ ਰეკਮੈਂਡੇਸ਼ਨ ਉਹਨਾਂ ਦਾ ਇੱਕ ਮੀਡੀਆ ਪਰਸਨ ਹੈ ਪੰਨੂ ਕੋਈ ਉਹ ਸੀਗੇ ਉਹ ਆਏ ਸੀਗੇ ਉਹਨਾਂ ਨੇ ਸਾਨੂੰ ਅੱਗੂ ਦੀ ਮੰਗ ਰੱਖੀ ਕਿ ਤੁਸੀਂ ਅਗਰ ਸੀਬੀਆਈ ਇਨਕੁਆਇਰੀ ਕੋਰਟ ਤੋਂ ਰਿਟ ਵਾਪਸ ਲੈ ਲੋਗੇ ਤੇ ਅਸੀਂ ਐਸਐਸਪੀ ਨਾਨਕ ਨੂੰ ਇੱਥੋਂ ਦੀ ਬਾਹਰ ਕੱਢ ਦਾਂਗੇ ਤੇ ਇਹਨਾਂ ਨੂੰ ਛਾੜ ਦੇ ਅਗੇਂਸ ਅਪਰ ਡਿਪਾਰਟਮੈਂਟ ਇਨਕਾਇਰ ਤੇ ਇਹਨਾਂ ਨੂੰ ਸਜ਼ਾ ਦੇ ਦਾਂਗੇ ਮਗਰ ਤੁਸੀਂ ਆਪਣੀ ਸੀਬੀਆਈ ਇਨਕੁਆਇਰੀ ਦੀ ਮੰਗ ਵਾਪਸ ਲੈ ਆਰਮੀ ਆਫ ਸੇ ਸਾਡੇ ਨਾਲ ਹੈ ਸਾਡੇ ਡਿਪਾਰਟਮੈਂਟ ਸਾਡੇ ਨਾਲ ਹੈ ਸਰ ਦਾ ਡਿਪਾਰਟਮੈਂਟ ਸਰ ਦੇ ਨਾਲ ਹੈ ਐਂਡ ਅਸੀਂ ਦੇਖੋ ਜੀ ਅਸੀਂ ਇੱਕੋ ਚੀਜ਼ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਅਗਰ ਮੇਰੇ ਹਸਬੰਦ ਗਲਤ ਹਨ ਤੇ ਉਹਨਾਂ ਨੂੰ ਵੀ ਉਨੀ ਹੀ ਸਜ਼ਾ ਮਿਲੇਗੀ ਮੈਂ ਇੱਕ ਜਸਟਿਸ ਦੀ ਗੱਲ ਕਰਦੀ ਜੋ ਗਲਤ ਹੈ ਉਸ ਨੂੰ ਉਨੀ ਹੀ ਸਜ਼ਾ ਮਿਲੇ ਸਾਰੇ ਐਵੀਡੈਂਸ ਹੋਣ ਤੋਂ ਬਾਅਦ ਵੀ ਕੰਪਲੀਟ ਮਤਲਬ A ਤੋਂ Z ਐਵੀਡੈਂਸ ਹੈ ਉਸ ਤੋਂ ਬਾਅਦ ਵੀ ਪੁਲਿਸ ਮਹਿਕਮੇ ਨੂੰ ਚਾਰ ਐਸਐਚਓ ਨੂੰ ਫੜਨ ਤੇ ਇਨੀ ਪ੍ਰੋਬਲਮ ਹੈ ਤੁਸੀਂ ਤੁਸੀਂ ਦੇਖਿਆ ਹੋ ਨਾ ਜਿਹੜਾ ਨਾਨਕ ਸੀਗਾ ਉਹਨਾਂ ਨੇ ਅੱਜ ਤੱਕ ਉਹ ਚਾਰ ਐਸਐਚਓ ਦਾ ਨਾਮ ਲੈਣ ਤੋਂ ਡਰਦੇ ਨਹੀਂ ਨਹੀਂ ਜੀ ਚੰਡੀਗੜ੍ਹ ਪੁਲਿਸ ਨੇ ਕੋਰਟ ਤੇ ਆਪੇ ਗੱਲ ਕਹੀ ਹੈ ਕਿ ਅਸੀਂ ਉਹਨਾਂ ਨੂੰ ਅਰੈਸਟ ਕਰਨਾ ਹੈ ਉਹਨਾਂ ਨੇ ਪੁਲਿਆ ਡਿਸਮਿਸ ਕਿਉਂ ਕੀਤੀ ਜਾਏ ਤੇ ਉਹਨਾਂ ਨੇ ਕਿਹਾ ਕਿਉਂਕਿ ਡਿਸਮਿਸ ਇਸ ਕਰਕੇ ਕੀਤੀ ਜਾਏ ਕਿਉਂਕਿ ਅਸੀਂ ਉਹਨਾਂ ਨੂੰ ਅਰੈਸਟ ਕਰਨਾ ਹੈ ਸੋ ਵੀ ਹੈਵ ਨੋ ਪ੍ਰੋਬਲਮ ਵਿਦ ਡਿਊਟੀ ਬਿਕਾ ਉਸ ਤਾਈਂ ਅਸੀਂ ਪੰਜਾਬ ਦੇ ਬਾਹਰ ਦਿੱਤੀ ਸੀਗੀ ਕਿਉਂਕਿ ਅਗਰ ਪੰਜਾਬ ਦੇ ਬਾਹਰ ਨਹੀਂ ਹੁੰਦੀ ਤੇ ਇਹ ਚਾਰ ਐਸਐਚਓ ਅੱਜ ਡਿਊਟੀਆਂ ਅੱਜ ਫਿਰ ਕਿਸੇ ਹੋਰ ਪਰਿਵਾਰ ਤੇ ਔਰ ਕਿਸੇ ਹੋਰ ਦਾ ਬੱਚਾ ਮਾਰ ਚੁੱਕਿਆ ਹੋਵੇ ਜੀਐਸਐਸਪੀ ਵਰਮਨਾ ਉਹ ਨਾਬਾ ਗਏ ਹੋਏ ਸੀਗੇ ਉਹਨੇ 3:30 ਵਜੇ ਆਏ ਸੀ ਅਸੀਂ ਡੀਸੀ ਆਫਿਸ ਤੇ ਮਿਲਿਆ ਉਹਨਾਂ ਨੇ ਕਿਹਾ ਮੈਂ 8 ਬੰਦਿਆਂ ਦੀ ਇਨਕੁਆਰੀ ਓਪਨ ਕੀਤੀ ਐਂਡ ਜੋ 8 ਕਨਸਟੇਬਲ ਸੀਗੇ ਮੰਗ ਰਹਾ 4 ਐਸਐਚਓਜ਼ ਦੀ ਨਹੀਂ ਓਪਨ ਕਰ ਰਹੇ ਉਹ ਕਹਿੰਦੇ ਕਿਉਂਕਿ ਉਹ ਜ਼ਿਲ੍ਹੇ ਤੋਂ ਬਾਹਰ ਪੋਸਟਿੰਗ ਆਣ ਉਹ ਹੈਗੇ 2 ਲੁਧਿਆਣੇ ਤੇ 2 ਬਠਿੰਡੇ ਤੇ ਉਹ ਕਹਿੰਦੇ ਨਾ ਅਸੀਂ ਉਹਨਾਂ ਨੂੰ ਇਅਰਮਾਰਕ ਕਰ ਦਿੱਤੀ ਹੈ ਬਠਿੰਡੇ ਹੋਰ ਲੁਧਿਆਣਾ ਨੂੰ ਕੀ ਇਨਕੁਆਇਰੀ ਕੀਤੀ ਜਾਏ ਬਟ ਮੈਨੂੰ ਇਹ ਸਮਝ ਨਹੀਂ ਆ ਰਹੀ ਕਿ 60 70 ਦਿਨ ਬਾਅਦ ਪੁਲਿਸ ਵਿਭਾਗ ਨੂੰ ਯਾਦ ਆ ਰਹੀ ਹੈ ਡਿਪਾਰਟਮੈਂਟਲ ਇਨਕੁਆਇਰੀ ਦੀ ਅਧੂ ਤੇ ਐਸਐਸਪੀ ਨਾਨਕ ਨੇ ਵੱਡੀ ਵੱਡੀ ਗੱਲ ਕਹੀ ਸੀ 160 ਦਿਨ ਦੀ ਇਨਕੁਆਇਰੀ ਜਿਹੜੀ ਅਸੀਂ 45 ਦਿਨਾਂ ਚ ਕਰਾਂਗੇ ਤੇ ਉਹ 45 ਦਿਨ ਖਤਮ ਹੋਏ ਵੀ 15 ਦਿਨ ਹੋ ਗਏ ਜੀ ਮੈਂ ਅਜੇ ਉਹਨਾਂ ਦੇ ਪਰਿਵਾਰ ਨੂੰ ਮਿਲੀ ਨਹੀਂ ਆ ਨਾ ਮੈਂ ਅਜੇ ਰਾਜਪੁਰਾ ਵਾਲੇ ਨੂੰ ਮਿਲੀ ਆ ਉਹਨਾਂ ਨੂੰ ਮੇਰੀ ਉਹਨਾਂ ਨੂੰ ਵਨ ਟੂ ਵਨ ਮੀਟਿੰਗ ਨਹੀਂ ਹੋਈ ਹੈ ਮੈਂ ਉਹਨਾਂ ਨੂੰ ਅਜੇ ਮਿਲੀ ਨਹੀਂ ਆ ਬਟ ਤੁਸੀਂ ਆ ਦੇਖੋ ਪੰਜਾਬ ਦੇ ਅੰਦਰ ਜਦੋਂ ਉਹ ਚਾਰ ਐਸਐਚਓ ਫੜੇ ਗਏ ਉਸ ਤੋਂ ਬਾਅਦ ਐਨਕਾਊਂਟਰ ਨਹੀਂ ਹੋ ਰਹੇ ਮਤਲਬ ਇਹ ਚਾਰ ਹੀ ਬੰਦੇ ਸੀਗੇ ਪੂਰੇ ਪੰਜਾਬ ਪੁਲਿਸ ਕੋਲ ਜਿਹੜੇ ਐਨਕਾਊਂਟਰ ਕਰਦੇ ਸੀਗੇ ਤੁਸੀਂ ਦੇਖਿਆ ਹੋਣਾ ਇਸ ਡਿਸਟ੍ਰਿਕਟ ਕੋਈ ਐਨਕਾਊਂਟਰ ਨਹੀਂ ਹੋਇਆ ਜੀ ਉਸ ਤੋਂ ਬਾਅਦ तो मतलब की सब इसका मतलब यह चार बंदे ही पूरे फ, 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 पुलिस महकमे से इही चार ऑफिसर रह गए जो पकड़े नहीं जाते जो एस एस पी नानक जड़ा है उसने पजाए हुए एस एस पी नानक जिसने सब तो दूजी गल जे भी एफ आई आर कराब की एफ आई आर करन डिले सके यूटी पुलिस ने दो धारा हो लगियां सगियाँ एक वन नाइनटी वन एक टू नाइनटी नाइन धारा एड की जरा सेंटीमेंटल रिल रिलीजन हर्ट किया जी ਕੋਈ ਵੀ ਸਰਦਾਰ ਉਸਦੇ ਬਾਲ ਕੈਸਾ ਤੋਂ ਖਿੱਚ ਕੇ ਛਟਣਾ ਮਤਲਬ ਸਾਡੀ ਬੇਇੱਜ਼ਤੀ ਹੈ ਇਹ ਬਹੁਤ ਵੱਡੀ ਬੇਇੱਜ਼ਤੀ ਹੈ ਬਈ ਆਈ ਕਾਟ ਹਰ ਇੱਕ ਚੀਜ਼ ਅਲੱਗ-ਅਲੱਗ ਹੈ ਮਗਰ ਇੱਕ ਸਰਦਾਰ ਦਾ ਬਾਲ ਖਿੱਚ ਕੇ ਉਸ ਨੂੰ ਕਸੀਟਣਾ ਇਸ ਤੋਂ ਵੱਡੀ ਬੇਇੱਜ਼ਤੀ ਕਿਸੇ ਸਰਦਾਰ ਲਈ ਨਹੀਂ ਹੋ ਸਕਦੀ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਅੱਗੇ ਮਾਮਲਾ ਕਿਵੇਂ ਵੱਧਦਾ ਪਰ ਹਾਲੇ ਤੱਕ ਬਾਠ ਪਰਿਵਾਰ ਦੇ ਵੱਲੋਂ ਇਸ ਕੇਸ ਨੂੰ ਲੈ ਕੇ ਹਾਰ ਮੰਨਣ ਦੀ ਉਹ ਨਜ਼ਰ ਨਹੀਂ ਆ ਰਹੀ ਉਹ ਕਹਿ ਰਹੇ ਨੇ ਕਿ ਸਿਰੇ ਤੱਕ ਅਸੀਂ ਲੜਾਈ ਲੜਾਂਗੇ ਹਾਂਜੀ ਹੁਣ ਜਿਵੇਂ ਕਿ ਇਸ ਪਰਿਵਾਰ ਦਾ ਕਹਿਣਾ ਵੀ ਜਿਹੜਾ ਕੀ ਇਹ ਚਾਰ ਪੁਲਿਸ ਵਾਲੇ ਆ ਇਹ ਬਹੁਤ ਸਮੇਂ ਤੋਂ ਭਗੋੜੇ ਚੱਲ ਰਿਹਾ ਜੇ ਗੱਲ ਕਰੀਏ ਜਸਪ੍ਰੀਤ ਮਾਮਲੇ ਦੀ ਜਿਹੜਾ ਕੀ ਐਕਸਪੈਕਟ ਰੌਣੀ ਹੈ ਤੇ ਇੱਕ ਉਹਨਾਂ ਦੇ ਨਾਲ ਹੋਰ ਆ ਤਾਂ ਉਧਰ ਨਾਲ ਨਾਲ ਮਾਮਲਾ ਇਹ ਵੀ ਜਿਹੜਾ ਕੀ ਨਵਾਂ ਮੋੜ ਲਿਆ ਇਸ ਮਾਮਲੇ ਨੇ ਤੇ ਜਿਹਦੇ ਵਿੱਚ ਇਹ ਪੰਜਾਬ ਪੁਲਿਸ ਤੇ ਬਹੁਤ ਚੰਗੀ ਤਰ੍ਹਾਂ ਸਕੰਜੇ कसे ਜਾ ਰਹੇ ਆ ਜਿਹਦੇ ਵਿੱਚ ਇਹ ਕਰਨਲ ਮਾਮਲੇ ਨੂੰ ਅੱਜ ਬਹੁਤ ਸਮਾਂ ਲੰਮਾ ਹੋ ਗਿਆ ਤੇ ਹਾਲੇ ਤੱਕ ਜਿਹੜੀ ਇਹ ਇੱਕ ਐਸਪੈਕਟਰ ਹੋਣੀ ਆ ਇਹਨੇ ਆਪਣੇ ਮਨੀ ਪਟੀਸ਼ਨ ਪਾਉਂਦਾ ਹਾਈ ਕੋਰਟ ਦੇ ਵਿੱਚ ਪਰ ਉਹ ਰੱਦ ਕਰ ਦਿੱਤੀ ਜਾਂਦੀ ਹੁਣ ਦੇਖਣਾ ਇਹ ਬਣਦਾ ਵੀ ਇਹ ਐਸਪੈਕਟਰ ਅੱਗੇ ਸੁਪਰੀ ਕੋਰਟ ਤੱਕ ਪਹੁੰਚਦੀ ਆ ਤਾਂ ਜਾਂ ਕੀ ਮਾਮਲਾ ਤਾਂ ਇਹ ਪੂਰੀ ਵੀਡੀਓ ਪਾਸ ਨੂੰ ਅੱਗੇ ਤੋਂ ਫਿਰ ਸਾਂਝੀ ਕਰਨੀ ਆ ਤਾਂ ਜਿਵੇਂ ਕੀ ਇਹ ਅਗੋਂ ਬਿਆਨ ਹੋਣਗੇ ਸਾਹਮਣੇ ਤਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਕਿ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦੇ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦਰ ਮਿਲਦੇ ਆ ਕੱਲ ਨੂੰ ਨੋਟ ਉਤੇ ਧੰਨਵਾਦ